3 ਦਿਨ ਹੋ ਗਏ ਲਾਈਟ ਬੰਦ ਨੂੰ ਤੁਹਾਡੇ?
20 ਤਰੀਕ ਦੀ 12 ਵਜੇ ਦੀ ਗਈ ਵੀ ਲਾਈਟ। ਤੇ ਹੁਣ ਦੱਸੋ ਵੀ ਸਾਡਾ ਹੁਣ ਇੰਨੇ ਘਰਾਂ ਦਾ, 60 ਘਰਾਂ ਦਾ ਕੀ ਹੱਲ ਹੋਊਗਾ? ਅਸੀਂ ਪਾਣੀ ਨੂੰ, ਸਾਡੇ ਨਿੱਕੇ ਨਿੱਕੇ ਜਵਾਕ ਤੇ ਮਰਦੇ ਆ।
ਧੱਕਾ ਹੀ ਗਰੀਬਾਂ ਨਾਲ ਹੁੰਦਾ ਹੈ ਜੀ। ਹੁਣ ਟਰਾਂਸਫਾਰਮ ਦੀ ਪਹਿਲਾਂ ਤਾਂ ਆਰਡਰ ਆ ਗਿਆ ਸੀ ਵੀ ਲਾਉਣੇ ਆ, ਹੁਣ ਉੱਤੋਂ ਕੀ ਪਤਾ ਹੁਣ ਕਿਹਨੇ ਕਹਿਤਾ ਵੀ ਨਹੀਂ ਲਾਉਣਾਗਾ।
ਪਰ ਮਹਿਕਮਾ ਇਹਨਾਂ ਤੋਂ 12,000 ਮੰਗਿਆ ਤੇ ਇਹ ਲੋਕ 12,000 ਦੇਣ ਨੂੰ ਵੀ ਤਿਆਰ ਆ ਤੇ ਟਰਾਂਸਫਾਰਮ ਫੇਰ ਨਹੀਂ ਲੱਗਦਾ। ਇੱਥੇ ਇਹ ਲੱਗਦਾ ਵੀ ਕਿਸੇ ਤਕੜੇ ਬੰਦੇ ਦਾ, ਜਿਵੇਂ ਕਿਸੇ ਅਫਸਰ ਦਾ ਜਾਂ ਕਿਸੇ ਸਿਫਾਰਸ਼ੀ ਮੰਤਰੀ ਦਾ ਫੋਨ ਆ ਗਿਆ ਹੁੰਦਾ।
ਗੰਦੀਆਂ ਗਾਲਾਂ ਕੱਢਦੇ ਆ। ਇੱਥੇ ਟਰਾਂਸਫਾਰਮ ਦੀ ਸੁੱਚ ਬੰਦ ਕਰਕੇ ਜਿਹੜਾ ਜੀ ਕਰਦਾ ਆ ਕੇ ਉੱਤੇ ਚੜ ਜਾਂਦਾ ਟਰਾਂਸਫਾਰਮ ਦੇ, ਨਾ ਪੁੱਛਦਾ ਨਾ ਦੱਸਦਾ ਕੋਈ ਵੀ ਸੁੱਚ ਕੱਟ ਕੇ ਅਸੀਂ ਬਿਜਲੀ ਸੂਤ ਕਰਦੇ ਆ। ਬਾਈ, ਤੁਹਾਡਾ ਕੋਈ ਬਾਥਰੂਮ ਤੇ ਨਹਾਉਂਦਾ ਜਾਂ ਕੋਈ ਨਹੀਂ ਨਹਾਉਂਦਾ?
ਹੈ ਕਿ ਪਰਿਵਾਰ ਕਹਿੰਦਾ ਹੈ ਕਿ ਸਾਡਾ ਬਾਥਰੂਮ ਬਿਲਕੁਲ ਨਾਲ ਬਣਿਆ ਹੋਇਆ ਕਿ ਜਿਹੜਾ ਕੋਈ ਬੰਦਾ ਆਉਂਦਾ ਹੈ ਤੇ ਟਰਾਂਸਫਾਰਮ ਉੱਤੇ ਚੜ ਜਾਂਦਾ, ਸੁੱਚ ਕੱਟਣਾ, ਇਹਦਾ ਜੈਂਪਰ ਲਾਉਣਾ, ਸਾਡੀਆਂ ਕੁੜੀਆਂ ਬੁੜੀਆਂ ਨਹਾਉਂਦੀਆਂ ਹੁੰਦੀਆਂ, ਕੋਈ ਪੁੱਛਦਾ ਨਹੀਂਗਾ।
ਜਿਹੜੇ ਦੋ ਤਿੰਨ ਘਰ ਮੇਨ ਆ ਨਾ, ਇਹ ਟਰਾਂਸਫਾਰਮਰ ਤੇ ਲੱਗਣ ਨਹੀਂ ਦਿੰਦੇ। 4 ਦਿਨ ਹੋ ਗਏ ਬਿਜਲੀ ਨਹੀਂ ਆਈ ਸਾਡੇ ਜਮਾਂ। ਬਹੁਤ ਜ਼ਿਆਦਾ ਤੰਗ ਆ, ਨਿੱਕੇ ਨਿੱਕੇ ਜਵਾਕ ਆ ਸਾਡੇ, ਠੀਕ ਆ? ਇੱਥੇ ਟੋਏ ਪੱਟ ਕੇ ਗਏ। ਇੱਥੇ ਜਿਹੜੇ ਬੰਦੇ ਆਏ ਸੀ ਨਾ ਲੈ ਕੇ, ਉਹ ਵੇਖੋ ਤੁਸੀਂ, ਮਾੜੀ ਉਧਰ ਕੈਮਰਾ ਕਰੋ, ਟੋਏ ਪੱਟ ਕੇ ਗਏ, ਟੋਏ ਇਹਨਾਂ ਨੇ ਬੰਦ ਕਰਤੇ।
ਮੈਂ ਟੋਆ ਮੈਂ ਬੰਦ ਕੀਤਾ, ਠੀਕ ਹੈ ਨਾ? ਅੱਜ ਮੈਂ ਛੁੱਟੀ ਮਾਰੀ ਸਕੂਲ ਤੇ, ਮੈਂ ਜਮਾਂ ਨਹੀਂ ਗਈ। ਮੈਂ ਟੋਆ ਬੰਦ ਕੀਤਾ, ਮੈਂ ਟਰਾਂਸਫਾਰਮ ਸਾਰੇ ਇੱਥੇ ਲੱਗਣ ਨਹੀਂ ਦੇਣਾ। ਬਸ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਗੋਬਰ ਕਹਿੰਦੇ ਕੋਲੇ ਲੱਗੂਗਾ ਟਰਾਂਸਫਾਰਮ। ਮੈਨੂੰ ਇਹ ਕਿਹਾ ਕੱਲ ਵੀ ਬਸਤੀ ਵਾਲਿਆਂ ਨੇ, ਸਾਰਿਆਂ ਨੇ ਕਿਹਾ।
ਤੁਸੀਂ ਵੇਖ ਰਹੇ ਹੋ SACH DI PADTAL ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਚੈਣੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਮੇਰੇ ਪਿਛਲੇ ਤੁਸੀਂ ਵੇਖ ਰਹੇ ਹੋ ਇਹ ਬਾਈ ਜਿਹੜੇ ਮਹੱਲਾ, ਇੱਥੇ ਇੱਕ ਬਸਤੀ ਹੈ ਪਿੰਡ ਚੈਣੇ ਦੀ। ਜਦੋਂ ਆਪਾਂ ਜੈਤੋ ਤੋਂ ਚੈਣੇ ਪਿੰਡ ਨੂੰ ਵੜਦੇ ਹਾਂ, ਇਧਰਲੇ ਪਾਸੇ ਬਸਤੀ ਆਉਂਦੀ ਆ। ਇੱਥੇ ਸਾਰੇ ਤਕਰੀਬਨ ਗਰੀਬ ਲੋਕ ਹੀ ਰਹਿੰਦੇ ਆ। ਇਹ ਕਹਿੰਦੇ 20 ਤਰੀਕ ਦੀ ਸਾਡੇ ਲਾਈਟ ਬੰਦ ਆ ਤੇ 20 ਤਰੀਕ ਦੀ ਅੱਜ ਗੱਲ ਕਰਕੇ ਤਾਂ 23 ਤਰੀਕ ਹੋ ਗਈ, 3 ਦਿਨ ਹੋ ਗਏ ਲਾਈਟ ਬੰਦ ਨੂੰ ਤੁਹਾਡੇ। ਹਾਂਜੀ। ਲਾਈਟ ਬੰਦ ਦਾ ਕਾਰਨ ਕੀ ਹੈ? ਕਿਉਂ ਕਿਉਂ ਨਹੀਂ ਆ ਰਹੀ ਅੱਜ?
ਦੋ ਫੇਸਾਂ 'ਚ ਲਾਈਟ ਹੈਗੀ ਹੈ ਜੀ, ਤੀਜੇ ਫੇਸ 'ਚ ਲਾਈਟ ਹੈ ਨਹੀਂਗੀ, ਠੀਕ ਹੈ? ਜਿੰਨਾ ਘਰਾਂ ਦੇ ਲਾਈਟ ਹੈਗੀ ਹੈ, ਉਹ ਘਰ ਸਾਨੂੰ ਇੱਥੇ ਟਰਾਂਸਫਾਰਮ ਨਹੀਂ ਰੱਖਣ ਦਿੰਦੇ। ਉਹ ਕਹਿੰਦੇ ਵੀ ਅਸੀਂ ਨਹੀਂ ਇੱਥੇ ਰੱਖਣ ਦੇਣਾ। ਅਸੀਂ ਭੱਜੇ ਫਿਰਦੇ ਆਂ ਗਾਂਹ ਬਿਜਲੀ ਵਾਲਿਆਂ ਕੋਲੋਂ ਗਏ, ਉਹ ਕਹਿੰਦੇ ਸਾਨੂੰ ਤਾਂ ਤੋਂ ਪ੍ਰੈਸ਼ਰ ਪਿਆ, ਅਸੀਂ ਨਹੀਂ ਇਹ ਕੁਝ ਕਰ ਸਕਦੇ। ਅਸੀਂ ਅੱਕ ਕੇ ਫਿਰ ਇਹ ਧਰਨਾ ਲਾ ਕੇ ਬਹਿ ਗਏ।
ਕੀ ਲੱਗਦਾ ਵੀ ਜੇ ਧਰਨਾ ਲਾਉਣਾ ਕੋਈ ਹੱਲ ਹੋ ਜਾਊਗਾ ਤੁਹਾਡਾ ਕੋਈ?
ਧਰਨਾ ਲਾਉਣ ਨਾਲ ਹੱਲ ਹੋਣੇ ਆ ਜੀ? ਅਸੀਂ ਬਾਹਰ ਰਾਤ ਨੂੰ ਵੀ ਇੱਥੇ ਤੁਰੇ ਫਿਰਦੇ ਤੇ ਹੁਣ ਵੀ ਇੱਥੇ ਬੈਠੇ ਹੀ ਆ। ਬਸ ਫਿਰ ਆਹੀ ਹੱਲ ਆ, ਹੋਰ ਸਾਡਾ ਕੀ ਗਰੀਬਾਂ ਦਾ?
ਇੱਥੇ ਹਵਾ ਲੱਗਦੀ ਹੈ ਤੁਹਾਨੂੰ, ਘਰਾਂ 'ਚ ਹਵਾ?
ਹਾਂ, ਘਰਾਂ 'ਚ ਤਾਂ ਹਵਾ ਲੱਗਦੀ ਨਹੀਂ। ਹਾਂ, ਮੱਛਰ ਤੋੜ ਤੋੜ ਖਾਈ ਜਾਂਦਾ। ਬਾਹਰ ਵੀ ਅੰਦਰ ਵੀ ਪੱਖੀਆਂ ਝੱਲੀ ਜਾਂਦੇ ਤੇ ਇੱਥੇ ਵੀ ਝੱਲਾਂਗੇ ਬਹਿ ਕੇ। ਇਹੀ ਹੈ ਬਸ ਹੱਲ ਬਸ ਸਾਡਾ ਤਾਂ।
ਜੀ ਜੀ ਹਾਂਜੀ।
ਗੱਲ ਇਹੀ ਹੈ ਜੀ, ਹੁਣ ਵੀ ਸਾਡੇ 4 ਦਿਨ ਹੋ ਗਏ ਲਾਈਟ ਨਹੀਂ ਆਉਂਦੀ। ਇਹੋ ਹੀ ਹਾਲ ਹੈ, 20 ਤਰੀਕ ਦੀ 12 ਵਜੇ ਦੀ ਗਈ ਵੀ ਲਾਈਟ। ਇਹ ਜੋ ਹੁਣ ਇਹਨੇ ਜੇ ਅਸੀਂ ਉਹ ਐਕਸੀਅਨ ਕੋਲ ਜਾਂਦੇ, ਉਹ ਕਹਿੰਦਾ ਵੀ ਇਹ ਮੈਨੂੰ ਤਾਂ ਤੋਂ ਪ੍ਰੈਸ਼ਰ ਪਿਆ, ਮੈਂ ਨਹੀਂ ਲਾ ਸਕਦਾ। ਤੇ ਹੁਣ ਦੱਸੋ ਵੀ ਸਾਡਾ ਹੁਣ ਇੰਨੇ ਘਰਾਂ ਦਾ, 60 ਘਰਾਂ ਦਾ ਕੀ ਹੱਲ ਹੋਊਗਾ? ਅਸੀਂ ਪਾਣੀ ਨੂੰ, ਸਾਡੇ ਨਿੱਕੇ ਨਿੱਕੇ ਜਵਾਕ ਤੇ ਮਰਦੇ ਆ। ਕਿਸੇ ਦੇ ਘਰੇ ਜਾ ਕੇ ਲੋ ਪਾਣੀ ਦੀ ਘੁੱਟ ਵੀ ਹੈ ਨਹੀਂ ਜੀ, ਪੀਣ ਨੂੰ ਪਾਣੀ ਵੀ ਹੈ ਨਹੀਂ। ਪਸ਼ੂਆਂ ਦਾ ਸਾਡਾ ਨਾ ਉਹ ਬੁਰਾ ਹਾਲ ਹੈ। ਅਸੀਂ ਬਾਹਰ ਮੋਟਰਾਂ ਤੇ, ਜ਼ਿਮੀਂਦਾਰਾਂ ਦੀਆਂ ਮੋਟਰਾਂ ਤੋਂ ਪਾਣੀ ਭਰ ਕੇ ਆਪਦਾ ਟਾਈਮ ਟਪਾਉਂਦੇ ਆ। ਇੱਕ ਦੋ ਵੀ ਮੰਨ ਕੇ ਚਲੋ ਕੈਂਪਰ ਭਰ ਕੇ ਲਿਆਉਂਦੇ ਆ ਕਿਸੇ ਦੀ ਮਿੰਨਤਵਾਰੀ ਕਰਕੇ ਜ਼ਿਮੀਂਦਾਰ ਦੀ। ਸਾਡੇ ਜਮਾਂ ਹੀ ਕੋਈ ਹੱਲ ਵੀ ਹੈ ਨਹੀਂ ਪਾਣੀ ਦਾ। ਨਾ ਸਾਨੂੰ ਇੱਥੇ ਜਿਹਦੇ ਘਰਾਂ ਦੇ ਲਾਈਟ ਹੈਗੀ, ਉਹਨਾਂ ਦੇ ਚੱਲਦੇ ਆ, ਉਹਨਾਂ ਦੇ ਏਸੀ ਵੀ ਚੱਲਦੇ ਆ, ਮੋਟਰਾਂ ਵੀ ਚੱਲਦੀਆਂ, ਉਹ ਸਾਨੂੰ ਲਾਈਟ ਨਹੀਂ ਲਾਉਣ ਦਿੰਦੇ। 7 8 6 7 ਘਰ ਹੈ, ਉਹਨਾਂ ਦੀ ਲਾਈਟ ਹੈਗੀ ਫੁੱਲ, ਸਾਡੇ 60 ਘਰਾਂ 'ਚ ਲਾਈਟ ਹੈ ਨਹੀਂ।
ਤਕਰੀਬਨ ਜੇ ਮੈਂ ਗੱਲ ਕਰਾਂ ਇੱਥੇ ਤੁਸੀਂ ਗਰੀਬ ਜਿਹੇ ਲੋਕ ਹੀ ਆ, ਬਾਹਲਾ ਕੋਈ ਤਕੜਾ ਬੰਦਾ ਨਹੀਂ ਤੁਹਾਡੇ ਚ ਰਹਿੰਦਾ ਕੁਛ, ਇਸੇ ਕਰਕੇ ਵੀ ਤੁਹਾਡੇ ਨਾਲ ਧੱਕਾ ਹੁੰਦਾ?
ਹਾਂ, ਧੱਕਾ ਹੁੰਦਾ ਹੀ ਹੈ ਜੀ।
ਵੀ ਉਹ ਕਹਿੰਦਾ ਗਰੀਬ ਨੂੰ ਗਰੀਬ ਦੀ ਕੌਣ ਸੁਣਦਾ?
ਧੱਕਾ ਹੀ ਗਰੀਬਾਂ ਨਾਲ ਹੁੰਦਾ, ਧੱਕਾ ਹੀ ਗਰੀਬਾਂ ਨਾਲ ਹੁੰਦਾ ਹੈ ਜੀ। ਹੁਣ ਟਰਾਂਸਫਾਰਮ ਦੀ ਪਹਿਲਾਂ ਤਾਂ ਆਰਡਰ ਆ ਗਿਆ ਸੀ ਵੀ ਲਾਉਣੇ ਆ, ਹੁਣ ਉੱਤੋਂ ਕੀ ਪਤਾ ਹੁਣ ਕਿਹਨੇ ਮਤਲਬ ਕਹਿਤਾ ਵੀ ਨਹੀਂ ਲਾਉਣਾਗਾ, ਉਹਨਾਂ ਦੀ ਗੱਲ ਮੰਨ ਕੇ ਤੇ ਹੁਣ ਇਹਨਾਂ ਨੇ ਕੈਂਸਲ ਕਰਤਾ ਜੀ। ਤੇ ਹੁਣ ਰੱਖਣ ਨਹੀਂ ਦਿੰਦੇ ਜੀ। ਹੁਣ ਦੱਸ ਅਸੀਂ ਕਿੱਧਰ ਜਾਈਏ? ਸਾਡੇ ਜਵਾਕ ਤਿਹਾਏ ਮਰੀ ਜਾਂਦੇ ਆ ਜੀ। ਪੈਸੇ ਵੀ ਅਸੀਂ ਤਾਂ ਇਕੱਠੇ ਕਰ ਲਏ ਜੀ, ਪੈਸੇ ਵੀ ਇਕੱਠੇ ਕਰੇ ਆ।
ਇੱਧਰ ਆ ਜਾਓ ਪੈਸੇ ਕਿੰਨੇ ਕਿੰਨੇ ਇਕੱਠੇ ਕਰੇ ਮਾਤਾ?
5-500 ਕੀਤਾ ਜੀ।
5-500?
ਹਾਂਜੀ।
ਕਿੰਨੇ ਘਰਾਂ ਤੁਸੀਂ ਇੱਥੇ ਜਿਹਨਾਂ ਤੋਂ 5-500 ਇਕੱਠਾ ਕੀਤਾ?
ਘਰ ਵੇਖ ਲਓ ਜੀ, ਆ ਕਿੰਨੀ ਬਸਤੀ ਬਹੁਤ ਆ।
ਉਹ 5-500 ਇਕੱਠਾ ਕਰਕੇ ਦਿੱਤਾ ਕਿਹਨੂੰ ਆ? ਤੁਹਾਡੇ ਕੋਲੇ ਆ ਪੈਸੇ ਉਹ? ਕਿੰਨੇ ਪੈਸੇ ਇਕੱਠੇ ਹੋ ਗਏ ਤੁਹਾਡੇ 5-500 ਨਾਲ?
ਕਿੰਨੇ ਹੋ ਗਏ?
ਹਾਂ, 12,000 ਰੁਪਇਆ ਹੋ ਗਿਆ।
ਹਾਂ, 12,000 ਮੰਗਿਆ ਸੀਗਾ ਜੀ ਸਾਥੋਂ।
ਨਹੀਂ, ਤੁਹਾਤੋਂ 12,000 ਮੰਗਿਆ ਕਿਹਨੇ ਸੀ?
12,000 ਮੰਗਿਆ ਜੀ ਸਾਨੂੰ, ਆਂਹਦੇ ਵੀ 12,000 ਰੁਪਏ ਖਰਚਾ, 12,000 ਰੁਪਏ ਆਊਗਾ ਜੀ।
ਨਹੀਂ, ਕਿਹਨੇ ਮੰਗਿਆ ਸੀ ਮੈਂ ਪੁੱਛੀ ਹੈ ਨਾ।
ਸਾਥੋਂ ਜੀ ਇੱਥੇ ਮੰਨ ਕੇ ਚੱਲੋ ਜੀ ਪ੍ਰਾਈਵੇਟ ਬੰਦੇ ਵੀ ਹੈ ਤੇ ਉਹ ਕਹਿੰਦੇ ਵੀ 12,000 ਰੁਪਏ ਤੁਹਾਡਾ ਖਰਚਾ ਆਊਗਾ, ਵੀ ਤੁਸੀਂ ਇਕੱਠੇ ਕਰ ਲਓ ਪੈਸੇ, ਫਿਰ ਤੁਹਾਡਾ ਹੱਲ ਹੋ ਜਾਊਗਾ। ਇਹ ਕਿਹਾ ਵੀ ਠੀਕ ਹੈ। ਮੁੜ ਕੇ ਜੀ ਕੱਲ ਇੱਥੇ ਐਕਸੀਅਨ ਵੀ ਆਏ, ਸਾਰੇ ਆਏ ਸੀਗੇ, ਕਹਿੰਦੇ ਵੀ ਤੁਹਾਡਾ ਹੱਲ ਕਰ ਦਿਆਂਗੇ, ਤੁਹਾਡਾ ਟ੍ਰਾਂਸਫਾਰਮ ਇੱਥੇ ਹੀ ਲੱਗੂਗਾ। ਅਸੀਂ ਕਿਹਾ ਵੀ ਸਾਨੂੰ ਲਾਈਟ ਚਾਹੀਦੀ, ਸਾਡੇ ਨੂੰ ਜਿੱਥੇ ਮਰਜ਼ੀ ਲਾ ਲਓ। ਉਹਨਾਂ ਨੇ ਜੀ ਅੱਜ ਗਏ ਸੀ, ਅੱਜ ਸਾਡੀ ਕੋਈ ਗੱਲ ਨਹੀਂ ਸੁਣੀ ਉਹਨਾਂ ਨੇ। ਉਹਨੇ ਸਾਨੂੰ ਸਾਹ ਤੋਂ ਪ੍ਰੈਸ਼ਰ ਪਿਆ ਵੀ ਨਹੀਂ ਅਸੀਂ ਲਾ ਸਕਦੇ।
ਤੁਸੀਂ ਆਖਿਆ ਨਾ ਵੀ 12,000 ਵੀ ਇਕੱਠਾ ਕਰ ਲਿਆ, ਹੁਣ ਤਾਂ ਲੈ ਲਓ, ਹੁਣ ਤਾਂ ਲਾ ਦਿਓ।
ਹਾਂ, ਤੇ ਅਸੀਂ ਆਖਿਆ ਸੀਗਾ ਜੀ, ਉਹਨਾਂ ਨੇ ਸਾਡੇ ਕੋਲੇ ਹੱਲ ਹੀ ਕੋਈ ਨਹੀਂਗਾ। ਹਾਂ, ਵੀ ਸਾਨੂੰ ਸਾਹ ਤੋਂ ਪ੍ਰੈਸ਼ਰ ਪਿਆ, ਸਾਡੇ ਕੋਲੇ ਕੋਈ ਹੱਲ ਨਹੀਂਗਾ।
ਬਿਜਲੀ ਬੋਰਡ ਦੇ ਅਧਿਕਾਰੀਆਂ ਵੱਲੋਂ ਇਹਨਾਂ ਤੋਂ ਪੈਸੇ ਮੰਗੇ ਗਏ ਆ ਕਿ ਜਿਹੜੇ ਤੁਸੀਂ ਪੈਸੇ ਇਕੱਠੇ ਕਰਕੇ 5-500 ਰੁਪਏ ਮੀਟਰ ਮਗਰ ਸਾਨੂੰ ਇਕੱਠੇ ਕਰਕੇ ਦਿਓ। ਇਹਨਾਂ ਨੇ 12,000 ਰੁਪਈਆ ਇਕੱਠਾ ਕਰ ਲਿਆ ਕਿ ਅਸੀਂ ਦੇਣ ਨੂੰ ਤਿਆਰ ਹਾਂ, ਪਰ ਸਾਡੇ ਟਰਾਂਸਫਾਰਮ ਲਾ ਦਿਓ। ਜਿਹੜੇ ਇਹ ਨਿੱਕੇ ਨਿੱਕੇ ਜਵਾਕ ਇੱਧਰ ਵੇਖੋ ਗਰਮੀ ਦੇ ਵਿੱਚ ਤੜਫ ਰਹੇ ਨੇ, ਰਾਤ ਨੂੰ ਵੀ ਤੇ ਦਿਨੇ ਵੀ। ਪਾਣੀ ਹੈ ਨਹੀਂ, ਪਾਣੀ ਵੀ ਲੋਕਾਂ ਦੇ ਘਰਾਂ ਤੋਂ ਭਰ ਕੇ ਲਿਆ ਰਹੇ ਆ, ਕਿਉਂਕਿ ਸਾਰੀਆਂ ਮੱਛੀ ਮੋਟਰਾਂ ਚੱਲਣੀਆਂ ਬਿਜਲੀ ਤੇ ਚੱਲਣੀਆਂ, ਆਰਓ ਜਿੰਨਾ ਵੀ ਆ, ਫਰਿੱਜ ਆ, ਕੋਈ ਵੀ ਕੰਮ ਆ, ਪੱਖੇ ਰਾਤ ਨੂੰ ਸਾਰਾ ਬਿਜਲੀ ਤੇ ਚੱਲਣਾ। ਇਹ ਤਰਾਸ ਤਰਾਸ ਕਰ ਲਏ ਨੇ ਲੋਕ, ਪਰ ਮਹਿਕਮਾ ਇਹਨਾਂ ਤੋਂ 12,000 ਮੰਗਿਆ ਤੇ ਇਹ ਲੋਕ 12,000 ਦੇਣ ਨੂੰ ਵੀ ਤਿਆਰ ਆ ਤੇ ਟਰਾਂਸਫਾਰਮ ਫੇਰ ਨਹੀਂ ਲੱਗਦਾ। ਇੱਥੇ ਇਹ ਲੱਗਦਾ ਵੀ ਕਿਸੇ ਤਕੜੇ ਬੰਦੇ ਦਾ, ਜਿਵੇਂ ਕਿਸੇ ਅਫਸਰ ਦਾ ਜਾਂ ਕਿਸੇ ਸਿਫਾਰਸ਼ੀ ਮੰਤਰੀ ਦਾ ਫੋਨ ਆ ਗਿਆ ਹੁੰਦਾ ਕਿ ਜਿਹੜੇ ਅਫਸਰ ਉਹ ਡਰ ਗਏ ਤੇ ਦਬ ਗਏ, ਕਹਿੰਦੇ ਚਲੋ ਵੀ ਆਪਦਿਆਂ ਦੀ ਮੰਨਣੀ ਪੈਣੀ ਆ। ਡਰ ਲੱਗਦਾ ਹਰ ਇੱਕ ਨੂੰ ਨੌਕਰੀ ਤੋਂ ਆਪਦਾ ਵੀ ਆਪਣੀ ਨੌਕਰੀ ਚਲੀ ਜਾਊ, ਆਪਾਂ ਟਰਾਂਸਫਾਰਮ ਤੋਂ ਕੀ ਲੈਣਾ। ਲੱਗਦਾ ਵੀ ਉਹ ਡਰ ਗਿਆ ਹੋਊ ਅਫਸਰ।
ਡਰੇ ਹੀ ਹੋਣਾ ਜੀ, ਜਾਂ ਰਿਸ਼ਵਤ ਮਿਲ ਗਈ ਹੋਣੀ ਆ, ਆਹੀ ਹੋ ਸਕਦਾ, ਜਾਂ ਰਿਸ਼ਵਤ ਲੈ ਕੇ ਬਹਿ ਗਏ ਹੋਣੇ ਆ ਜੀ। ਜਿਹੜੇ ਘਰ ਹੈਗੇ ਜਾਂ ਤਿੰਨ ਘਰ ਇੱਥੇ ਨਹੀਂ ਲੱਗਣ ਦਿੰਦੇ।
ਤਿੰਨੇ ਘਰ ਹੀ ਨਹੀਂ ਲੱਗਣ ਦਿੰਦੇ ਜੀ ਸਾਡੇ।
ਕੌਣ ਆ ਤਿੰਨ ਘਰ?
ਆਵੇ ਮਿਸਤਰੀ ਆ ਸਾਡੇ, ਤਿੰਨੇ ਘਰ ਹੀ ਨਹੀਂ ਲੱਗਣ ਦਿੰਦੇ, ਪਲੈਸ਼ਰ ਪਾਈ ਬੈਠੇ ਸਾਡੇ ਤੇ।
ਨਹੀਂ, ਉਹਨੂੰ ਦਿੱਕਤ ਕੀ ਆ ਰਹੀ ਆ?
ਉਹਨਾਂ ਨੂੰ ਇੱਕ ਤਾਂ ਆਹ ਹੀ ਆ ਵੀ ਸਾਡੇ ਥਾਂ 'ਚ ਲੱਗਦਾ ਤੇ ਇਹ ਸੜਕ ਦੇ ਥਾਂ 'ਚ ਆ। ਆਹ ਵੇਖ ਲਓ, ਉਵੇਂ ਖੱਡੇ ਲੱਗੇ ਪਏ ਆ।
ਜ਼ੂਮ ਕਰਕੇ ਵਿਖਾਇਓ ਕੈਮਰਾ ਮੈਨੂੰ ਕਹਿਣਾ ਤਸਵੀਰਾਂ। ਜਿਹੜਾ ਆਹ ਟਰਾਂਸਫਾਰਮ ਹੈ, ਇਹ ਇੱਧਰ ਟਰਾਂਸਫਾਰਮ ਲੱਗ ਰਿਹਾ ਕਿ ਕੋਈ ਲੱਗ ਨਹੀਂ ਰਿਹਾ। ਦੂਸਰਾ ਘਰ ਕਹਿ ਰਿਹਾ ਕਿ ਸਾਡੀ ਜਗ੍ਹਾ ਦੇ ਵਿੱਚ ਆ, ਜਗ੍ਹਾ ਦੇ ਵਿੱਚ ਲੱਗ ਰਿਹਾ। ਪਰ ਜਦੋਂ ਪਹਿਲਾਂ ਲੱਗਿਆ ਸੀ ਤੇ ਉਦੋਂ ਕਿਉਂ ਲਾਉਣ ਦਿੱਤਾ ਭਾਈ? ਉਦੋਂ ਵੀ ਨਹੀਂ ਲਾਉਣ ਦੇਣਾ ਸੀ, ਜਾਂ ਤਾਂ ਉਦੋਂ ਬੰਦ ਕਰ ਦਿੰਦੇ।
ਇੱਧਰ ਗੱਲ ਕਰ ਲੈਂਦੇ ਆ। ਇਹ ਮਾਤਾ ਤੁਹਾਡੇ ਆ, ਤੁਹਾਡਾ ਥਾਂ ਹੈ? ਤੁਹਾਡੇ ਥਾਂ ਦੇ ਵਿੱਚ ਲੱਗ ਰਿਹਾ?
ਹਾਂਜੀ ਸਰ, ਇਹ ਸਰ ਅਸੀਂ ਸਾਡੀ ਗਏ ਹਾਇਰੀ ਚ ਲੱਗਿਆ ਸੀ, ਨਰਮਾ ਚੁਗਣ ਗਏ ਸੀ। ਸਾਡੇ ਜਦੋਂ ਅਸੀਂ ਇੱਥੇ ਹੈ ਨਹੀਂ ਸੀ, ਸਾਰਿਆਂ ਨੇ ਇੱਥੇ ਮਿਲ ਕੇ ਰਾਏ ਬਣਾ ਕੇ ਤੇ ਇੱਥੇ ਲਵਾਤਾ ਵੀ ਇਹਨਾਂ ਦੀ ਜਗ੍ਹਾ 'ਚ ਟਰਾਂਸਫਾਰਮਰ ਲੱਗਿਆ ਜਾਵੇ। ਇੱਥੇ ਵੀ ਹੈ ਨਹੀਂ, ਅਸੀਂ ਹੁੰਦੇ ਤਾਂ ਅਸੀਂ ਬੋਲਦੇ ਵੀ ਸਾਡੇ ਬਾਹਰ 'ਚ ਟਰਾਂਸਫਾਰਮਰ ਕਿਉਂ ਲੱਗਿਆ। ਤੇ ਹੁਣ ਵੀ ਇਹ ਧੱਕੇ ਨਾਲ ਸਾਡੇ ਬਾਹਰ 'ਚ ਟਰਾਂਸਫਾਰਮਰ ਫੇਰ ਲਾਉਂਦੇ ਆ। ਇਹ ਮਨਜ਼ੂਰੀ ਹੋਈ ਸੀ ਖਾਲੇ ਦੇ ਪਰਲੇ ਪਾਸੇ ਵੀ ਉਹ ਖਾਲੀ ਜਗ੍ਹਾ ਸਰਕਾਰੀ ਜਗ੍ਹਾ ਉੱਥੇ ਖਾਲੇ ਕੋਲੇ ਲੱਗਿਆ ਜਾਵੇ। ਚਾਰ ਜਣਿਆਂ ਨੇ ਸਾਈਨ ਕਰਕੇ ਦਿੱਤੇ, ਜੰਟ ਸਿੰਘ ਦੇ ਨਾਲ ਅਰਜੀ ਦਿੱਤੀ ਦਫ਼ਤਰ ਦੇ ਵਿੱਚ ਵੀ ਇਹ ਚਾਰ ਜਣਿਆਂ ਨੇ ਕਿਹਾ ਵੀ ਇਹ ਥਾਂ ਤੇ ਹੀ ਟਰਾਂਸਫਾਰਮਰ ਲੱਗੇ ਤੇ ਇੱਥੇ ਨਾ ਲੱਗੇ। ਬਸ ਬਸ ਆ ਮੈਂ ਕਹਿਣਾ ਚਾਹੁੰਦੀ ਹਾਂ, ਪਰ ਮੈਂ ਸਾਡੇ ਬਾਹਰ 'ਚ ਟਰਾਂਸਫਾਰਮਰ ਨਾ ਲੱਗੇ। ਹਾਂ, ਮੈਂ ਆਪਣੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਗਰੀਬ ਹੈਗੇ ਆ ਵੀ ਸਾਡੇ ਥੋੜਾ ਜਿਹਾ ਥਾਂ ਤੇ ਸਾਨੂੰ ਬਸ ਹੱਥ ਬੰਨ੍ਹ ਕੇ ਬੇਨਤੀ, ਸਾਡੇ ਬਾਹਰ 'ਚ ਟਰਾਂਸਫਾਰਮ ਨਾ ਲੱਗੇ ਬਸ, ਹੋਰ ਜਿੱਥੇ ਮਰਜ਼ੀ ਲੱਗੇ, ਭਲਾ ਉੱਧਰ ਲੱਗ ਜੇ ਤੇ ਭਲਾ ਇੱਧਰ ਲੱਗ ਜੇ, ਠੀਕ ਆ ਨਾ?
ਨਹੀਂ, ਉਹਨੂੰ ਕਿਉਂ ਉਹ ਧੱਕੇ ਮਾਰ ਰਹੇ ਆ ਉਹ?
ਇਹ ਉਹ ਮਿਸਤਰੀਆਂ ਦਾ ਮੁੰਡਾ, ਉਹ ਮਿਸਤਰੀਆਂ ਦਾ ਮੁੰਡਾ ਤਾਂ ਉਹਨੂੰ ਧੱਕੇ ਮਾਰਦੇ ਵੀ ਇੱਥੇ ਆਵੇ ਨਾ ਉਹ, ਤਾਂ ਕਰਕੇ।
ਤੁਹਾਡਾ ਬੰਦਾ ਹੋਊਗਾ?
ਨਹੀਂ ਜੀ, ਸਾਡਾ ਬੰਦਾ ਨਹੀਂ, ਅਸੀਂ ਤਾਂ ਇਕੱਲੇ ਆ ਜੀ, ਅਸੀਂ ਤਾਂ ਇਕੱਲੇ। ਮੈਂ ਦਫ਼ਤਰ 'ਚ ਕੱਲ ਵੀ ਇਕੱਲੀ ਗਈ, 2 ਘੰਟੇ ਬੈਠੀ ਰਹੀ। ਮੈਂ ਤਾਂ ਕੰਮ ਤੇ ਲੱਗੀ ਆ ਜੀ, ਮੈਂ 2 ਘੰਟੇ ਛੁੱਟੀ ਕੱਲ ਵੀ ਲਈ ਤੇ ਮੈਂ ਅੱਜ ਵੀ ਛੁੱਟੀ ਲਈ ਟਰਾਂਸਫਾਰਮ ਦੀ ਮਾਰੀ ਨੇ ਵੀ ਮੇਰੇ ਨਾਲ ਕੋਈ ਤੁਰਦਾ ਨਹੀਂ, ਮੈਂ ਇਕੱਲੀ ਗਈ ਆ। ਅਸੀਂ ਮੈਂਬਰ ਨੂੰ ਵੀ ਇਤਲਾਹ ਦਿੱਤੀ, ਅਸੀਂ ਸਰਪੰਚ ਨੂੰ ਵੀ ਇਤਲਾਹ ਦੇ ਕੇ ਆਏ ਵੀ ਸਾਡੇ ਬਾਹਰ 'ਚ ਟਰਾਂਸਫਾਰਮ ਨਾ ਲੱਗੇ, ਗਰੀਬ ਹੈਗੇ, ਸਾਡਾ ਘਰ ਵੇਖ ਲਓ, ਛੋਟਾ ਜਿਹਾ ਘਰ ਆ ਸਾਡਾ, ਇੱਥੇ ਅੱਗ ਲੱਗ ਜਾਂਦੀ ਹੈ ਜੀ। ਸਾਡਾ ਤੂੜੀ ਦਾ ਕੱਪ ਸੀਗਾ ਪਹਿਲਾਂ, ਜਦੋਂ ਅੱਗ ਲੱਗੀ ਆ ਤੇ ਉਦੋਂ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਹੁਣ ਇਹ ਮਸਲੇ ਦਾ ਹੱਲ ਇਹ ਆ ਵੀ ਟਰਾਂਸਫਾਰਮ ਸਾਡੇ ਬਾਹਰ 'ਚ ਨਾ ਲੱਗੇ, ਇੱਥੋਂ ਇੱਧਰ ਹੋ ਜੇ ਭਾਵੇਂ ਇੱਧਰ ਹੋ ਜੇ, ਬਸ।
ਮਾਤਾ ਗੱਲ ਕਰਕੇ ਉਹ ਕਹਿੰਦੇ ਸਾਡੇ ਬਾਹਰ ਚੱਲਣ ਲੱਗੇ, ਦੂਜਾ ਕਹਿੰਦੇ ਸਾਡੇ ਲੱਗੂ ਕਿੱਥੇ?
ਮੇਰੀ ਗੱਲ ਸੁਣੋ ਜੀ, ਬਾਹਰ ਤਾਂ ਆ ਹੈਗਾ, ਠੀਕ ਆ ਨਾ, ਉਹ ਤਾਂ ਸੜਕ ਦੇ ਪਰਲੇ ਪਾਸੇ ਜਗ੍ਹਾ ਨਾ, ਉਹ ਬਾਹਰ ਤਾਂ ਨਹੀਂ ਨਾ ਵੀ ਉਹਨਾਂ ਨੂੰ ਤਕਲੀਫ ਆ। ਉਹ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਤੇ ਸਾਡੇ ਵੀ ਬੁੜੀਆਂ ਕੁੜੀਆਂ ਸਰ, ਠੀਕ ਆ ਨਾ। ਸਾਡੀ ਕੁੜੀ ਅਸੀਂ ਹੁਣ ਵਿਆਹ ਕਰਤਾ, ਸਾਡੀ ਕੁੜੀ ਛੋਟੀ ਸੀ, ਸਕੂਲ ਜਾਂਦੀ ਸੀ, ਜਿੰਨਾ ਚਿਰ ਉਹ ਕੁੜੀ ਨਹਾਉਂਦੀ ਨਾ, ਸਕੂਲ ਨਾ ਜਾਂਦੀ, ਓਨਾ ਚਿਰ ਉਹਦਾ ਡੈਡੀ ਇੱਥੇ ਘੰਟਾ ਖੜਾ ਰਹਿੰਦਾ, ਜਦੋਂ ਤਿਆਰ ਹੋ ਜਾਂਦੀ ਫੇਰ ਉਹਨੂੰ ਕਾਲਜ ਛੱਡ ਕੇ ਆਉਂਦਾ, ਠੀਕ ਆ। ਤੇ ਅੱਜ ਤਾਂ ਮੇਰੀ ਕੁੜੀ ਵਿਆਹੀ ਕੇ ਕੱਲ੍ਹ ਨੂੰ ਮੇਰੇ ਨੂੰਹਾਂ ਵੀ ਆਉਣਗੀਆਂ। ਗੰਦੀਆਂ ਗਾਲਾਂ ਕੱਢਦੇ ਆ ਇੱਥੇ ਟਰਾਂਸਫਾਰਮ ਦੀ ਸੁੱਚ ਬੰਦ ਕਰਕੇ, ਜਿਹੜਾ ਜੀ ਕਰਦਾ ਆ ਕੇ ਉੱਤੇ ਚੜ ਜਾਂਦਾ ਟਰਾਂਸਫਾਰਮ ਦੇ, ਨਾ ਪੁੱਛਦਾ ਨਾ ਦੱਸਦਾ ਕੋਈ ਵੀ ਸੁੱਚ ਕੱਟ ਕੇ ਅਸੀਂ ਬਿਜਲੀ ਸੂਤ ਕਰਦੇ ਆ। ਬਾਈ ਤੁਹਾਡਾ ਕੋਈ ਬਾਥਰੂਮ 'ਚ ਨਹਾਉਂਦਾ ਜਾਂ ਕੋਈ ਨਹੀਂ ਨਹਾਉਂਦਾ, ਪੁੱਛਣ ਦਾ ਫਰਜ਼ ਤਾਂ ਬਣਦਾ। ਸਾਡਾ ਲੈਟਰਿਨ ਬਾਥਰੂਮ ਆਹ ਜੀ, ਠੀਕ ਆ।
ਪਰਿਵਾਰ ਦੀ ਇੱਕ ਗੱਲ ਅੱਗੇ ਆਈ ਹੈ ਕਿ ਪਰਿਵਾਰ ਕਹਿੰਦਾ ਹੈ ਕਿ ਸਾਡਾ ਬਾਥਰੂਮ ਬਿਲਕੁਲ ਨਾਲ ਬਣਿਆ ਹੋਇਆ ਕਿ ਜਿਹੜਾ ਕੋਈ ਬੰਦਾ ਆਉਂਦਾ ਹੈ ਤੇ ਟਰਾਂਸਫਾਰਮ ਉੱਤੇ ਚੜ ਜਾਂਦਾ, ਸੁੱਚ ਕੱਟਣਾ, ਇਹਦਾ ਜੈਂਪਰ ਲਾਉਣਾ, ਸਾਡੀਆਂ ਕੁੜੀਆਂ ਬੁੜੀਆਂ ਨਹਾਉਂਦੀਆਂ ਹੁੰਦੀਆਂ, ਕੋਈ ਪੁੱਛਦਾ ਨਹੀਂਗਾ। ਇਹ ਸਾਡੇ ਥਾਂ ਦੇ ਵਿੱਚ ਲੱਗਿਆ, ਸਾਡੀ ਗੈਰ ਹਾਜ਼ਰੀ ਦੇ ਵਿੱਚ ਲੱਗਿਆ, ਅਸੀਂ ਨਰਮਾ ਚੁਗਣ ਗਏ ਹੋਏ ਸੀ, ਸਾਨੂੰ ਇਹਦੀ ਬਹੁਤ ਜ਼ਿਆਦਾ ਤਕਲੀਫ ਹੈ। ਸਾਡਾ ਇੱਥੇ ਕੁੱਪ ਲੱਗਿਆ ਸੀ, ਸਾਡੇ ਕੁੱਪ ਦੇ ਵਿੱਚ ਤੂੜੀ ਸੀ, ਉਹਨੂੰ ਅੱਗ ਲੱਗ ਜਾਂਦੀ ਸੀ, ਸਾਡਾ ਹੋਰ ਨੁਕਸਾਨ ਹੋ ਜਾਣਾ ਸੀ, ਲਾ ਦੇਣ ਪਾਸੇ ਜਗ੍ਹਾ ਤੇ ਲਾ ਦੇਣ। ਇਹ ਦੂਜੀ ਧਿਰ ਦਾ ਪੱਖ ਹੈ ਤੇ ਲੋਕ ਇੱਥੇ ਇਕੱਠੇ ਹੋਏ ਨੇ ਤੇ ਇਹਨਾਂ ਤੋਂ ਜਾਣਕਾਰੀ ਹੋਰ ਵੀ ਪੁੱਛ ਲੈਂਦੇ ਆ। ਕਿਵੇਂ ਆ, ਕੀ ਲੱਗਦਾ ਜਿਹੜਾ ਇਹ ਟਰਾਂਸਫਾਰਮ ਨੂੰ ਲੈ ਕੇ ਅੱਜ ਵਿਵਾਦ ਛਿੜਿਆ ਹੋਇਆ ਪਿੰਡ ਚੈਣੇ ਦੇ ਵਿੱਚ?
ਦੇਖੋ ਜੀ, ਇਹ ਘਰ ਨਾ ਗਰੀਬ ਘਰ ਹੈ ਇਹ, ਵਾਕਿਆ ਗੱਲ ਸਹੀ ਹੈ, ਇਹ ਬੰਦੇ ਗਰੀਬ ਹੈ ਇਹ। ਆਪਾਂ ਨਹੀਂ ਇਹ ਗੱਲ ਕਹਿੰਦੇ ਵੀ ਇੱਥੇ ਲੱਗੇ, ਕਿਉਂਕਿ ਉਹਨਾਂ ਕੇ ਵਿਚਾਰੇ ਦਾ ਫਰੰਟ ਹੈ ਇਹਦਾ, ਜਿੰਨਾ ਕਿ ਇਹਦੀ ਜਗ੍ਹਾ ਬਣਦੀ ਹੈ, ਉਹਦੇ ਵਿੱਚ ਜੇ ਟਰਾਂਸਫਾਰਮ ਲੱਗ ਗਿਆ ਤੇ ਇਹਨਾਂ ਨੇ ਤਾਂ ਕੱਲ ਨੂੰ ਕੋਈ ਕਮਰਾ ਪਾਉਣਾ, ਦੋ ਮੁੰਡੇ ਆ ਉਹਦੇ, ਮੇਰੇ ਹਿਸਾਬ ਨਾਲ 5-4 ਮਰਲੇ ਥਾਂ ਹੋਊਗਾ ਇਹਦਾ। ਇਹ ਤਾਂ ਹੈਗਾ ਗਲਤ ਤੇ ਕਾਨੂੰਨ ਅਸੀਂ ਮੈਂ ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਲੱਗਿਆ ਤਾਂ ਬਈ ਇਹ ਸੜਕ ਦੀ ਜਗ੍ਹਾ ਦੇ ਵਿੱਚ ਹੀ ਆ ਇਹ, ਪਹਿਲਾਂ ਸੜਕ ਦੀ ਜਗ੍ਹਾ ਦੇ ਵਿੱਚ ਹੀ ਲੱਗਿਆ ਹੋਇਆ।
ਅਸੀਂ ਨਾ ਗੱਲ ਕੀਤੀ ਸੀ ਜੇਈ ਸਾਹਿਬ ਨਾਲ, ਇੱਕ ਮਿੰਟ ਮਾਤਾ, ਅਸੀਂ ਜੇਈ ਸਾਹਿਬ ਨਾਲ ਗੱਲ ਕੀਤੀ ਸੀ। ਜੇਈ ਸਾਹਿਬ ਕਹਿੰਦਾ ਵੀ ਜਿਹੜਾ ਐਸਟੀਮੇਟ ਲੱਗਿਆ ਸੀ ਇਹ ਤੂੰ 5-10 ਫੁੱਟ ਅੱਗੇ ਪਿੱਛੇ ਕਰ ਸਕਦੇ ਆ। ਜੇ ਟਰਾਂਸਫਾਰਮ 5-4 ਫੁੱਟ ਪਰਲੇ ਪਾਸੇ ਨੂੰ ਜਾਂਦਾ, ਇਹਨਾਂ ਦਾ ਵੀ ਮਸਲਾ ਹੱਲ ਹੋ ਜਾਊਗਾ। ਬਾ ਆਹੀ ਗੱਲ ਹੈ ਜੀ, ਟਰਾਂਸਫਾਰਮ 5-4 ਫੁੱਟ ਪਰਾਂ ਨੂੰ ਹੋ ਜੇ, ਭਾਵੇਂ ਸੜਕ ਦੇ ਥਾਂ 'ਚ ਹੀ ਹੋ ਜੇ, ਆਪਾਂ ਤਾਂ ਨਹੀਂ ਕਹਿੰਦੇ ਵੀ ਕਿਸੇ ਦੇ ਥਾਂ 'ਚ ਲੱਗੇ ਤੇ, ਪਰ ਇੱਥੋਂ ਥੋੜਾ ਜਿਹਾ ਪਰਾਂ ਨੂੰ ਹੋ ਜੇ ਫਿਰ ਸਹੀ ਹੈ।
ਇਹਦਾ ਹੱਲ ਕੀ ਹੋਊਗਾ? ਤੂੰ ਕਹਿੰਦਾ ਮੇਰੇ ਥਾਂ 'ਚ ਨਾ ਲੱਗੇ, ਬਾਈ ਕਹਿੰਦਾ ਮੇਰੇ 'ਚ ਨਾ ਲੱਗੇ, ਤੀਜਾ ਕਹਿੰਦਾ ਮੇਰੇ 'ਚ ਨਾ ਲੱਗੇ, ਇਹ ਲੱਗੂ ਕਿੱਥੇ ਫਿਰ?
ਇਹ ਇੱਥੇ ਹੀ ਲੱਗੂਗਾ ਜੀ, ਅਗਲੇ ਪਾਸੇ ਨੂੰ ਹੋ ਕੇ ਲੱਗ ਜੇ।
ਤੇ ਦੂਜੇ ਘਰ ਵਾਲਾ ਟੈਂਟੀਆਂ ਕਰੂਗਾ, ਉਹਨਾਂ ਰੌਲਾ ਪਾਊਗਾ ਵੀ ਮੇਰੇ ਲਾਤਾ।
ਰੌਲੇ ਬਈ ਸਾਰੇ ਇਹੀ ਘਰ ਲੱਗਣ ਨਹੀਂ ਦਿੰਦੇ ਜੀ ਇਹ।
ਇਹ ਜਗ੍ਹਾ ਖਾਲੀ ਪਈ ਹੈ ਨਾ।
ਜਿਹੜੇ ਦੋ ਤਿੰਨ ਘਰ ਮੇਨ ਆ ਨਾ, ਇਹ ਟ੍ਰਾਂਸਫਾਰਮਰ ਇੱਥੇ ਲੱਗਣ ਨਹੀਂ ਦਿੰਦੇ। 4 ਦਿਨ ਹੋ ਗਏ ਬਿਜਲੀ ਨਹੀਂ ਆਈ ਸਾਡੇ ਜਮਾਂ, ਬਹੁਤ ਜ਼ਿਆਦਾ ਤੰਗ ਆ, ਨਿੱਕੇ ਨਿੱਕੇ ਜਵਾਕ ਆ ਸਾਡੇ, ਠੀਕ ਆ। ਇੱਥੇ ਟੋਏ ਪੱਟ ਕੇ ਗਏ, ਇੱਥੇ ਜਿਹੜੇ ਬੰਦੇ ਆਏ ਸੀ ਨਾ ਲੈ ਕੇ, ਉਹ ਵੇਖੋ ਤੁਸੀਂ ਮਾੜੀ ਉਧਰ ਕੈਮਰਾ ਕਰੋ, ਟੋਏ ਪੱਟ ਕੇ ਗਏ, ਟੋਏ ਇਹਨਾਂ ਨੇ ਬੰਦ ਕਰਤੇ। ਜਦੋਂ ਇਹ ਤੋਂ ਬਾਅਦ ਇਹਨਾਂ ਦਾ ਕੋਈ ਸਿਫਾਰਸ਼ੀ ਬੰਦਾ ਇਹ ਘਰ ਦਾ, ਜਿਹੜੇ ਬਿਜਲੀ ਮਹਿਕਮੇ ਵਿੱਚ ਕੋਈ ਹੈਗਾ ਇਹਨਾਂ ਦਾ, ਉਹਨਾਂ ਨੇ ਉੱਤੋਂ ਸਿਫਾਰਸ਼ ਪਵਾਈ ਆ ਤੇ ਇਹਨਾਂ ਨੇ ਕੰਮ ਇੱਥੇ ਹੀ ਰੋਕਤਾ। ਇੱਥੇ ਜਿਹੜੇ ਸਾਡੇ ਪ੍ਰਾਈਵੇਟ ਬੰਦੇ ਕੰਮ ਕਰਦੇ ਇੱਥੇ ਗ੍ਰਿਡ ਦੇ ਵਿੱਚ, ਉਹ ਇੱਥੇ ਆਏ ਸੀਗੇ ਤੇ ਉਹਨਾਂ ਨੇ ਕਿਹੜਾ ਕੰਮ ਸ਼ੁਰੂ ਕਰਤਾ, ਜਦੋਂ ਉਹਨਾਂ ਤੇ ਕਿਸੇ ਨੇ ਪ੍ਰੈਸ਼ਰ ਪਾਇਆ ਉਹ ਕੰਮ ਬੰਦ ਕਰਕੇ ਜਾ ਵੜੇ।
ਪ੍ਰੈਸ਼ਰ ਨਹੀਂ, ਮੁਲਾਜ਼ਮ ਵੈਸੇ ਹੀ ਡਰ ਜਾਂਦਾ ਜਦੋਂ ਵਿਵਾਦ ਛਿੜਿਆ ਹੋਇਆ ਨਾ, ਤੇ ਮੁਲਾਜ਼ਮ ਵੈਸੇ ਹੀ ਡਰ ਜਾਂਦਾ। ਅਗਲਾ ਕਹਿੰਦਾ ਕੱਲ ਇਹਨਾਂ ਨੇ ਸ਼ਿਕਾਇਤ ਕਰਤੀ ਮੁਲਾਜ਼ਮ ਦੀ, ਮੁਲਾਜ਼ਮ ਫਸ ਜਾਊਗਾ।
ਉਹ ਮੁਲਾਜ਼ਮ ਨਹੀਂ ਸ਼ਿਕਾਇਤ ਕਰਦਾ, ਮੇਰੀ ਗੱਲ ਸੁਣੋ,
ਜੋੜੇ ਖੰਭੇ ਤੇ ਲੱਗਣਾ, ਇਹਨਾਂ ਦੇ ਘਰ ਤੋਂ ਥੋੜਾ ਪਰਾਂ ਨੂੰ ਲੱਗ ਜੇ ਨਾ, ਕਿਸੇ ਨੂੰ ਕੋਈ ਦੋਸ਼ ਨਹੀਂ। ਕੁਝ ਜਗ੍ਹਾ ਸੜਕ ਦੀ ਲਈ ਜਾਵੇ, ਕੁਝ ਪਰਲੇ ਪਾਸੇ। ਹੁਣ ਯਾਰ ਬਈ 2 ਫੁੱਟ ਤਾਂ ਜਗ੍ਹਾ ਲੈਣੀ ਪਊਗੀ, ਜੇ 5 ਫੁੱਟ ਚ ਲੱਗੂਗਾ 2 ਫੁੱਟ ਉਧਰੋਂ ਜਗ੍ਹਾ ਲੈ ਲੈਣਾ, 2 ਫੁੱਟ ਸੜਕ 'ਚੋਂ ਜਗ੍ਹਾ ਲੈ ਲੈਣਾ, ਸਾਰੀ ਬਸਤੀ ਦਾ ਮਸਲਾ ਹੱਲ ਹੋ ਜਾਊਗਾ। ਇਹਨਾਂ ਦਾ ਜ਼ਰੂਰ ਥੋੜਾ ਜਿਹਾ ਫਰੰਟ ਦੇ ਮੂਹਰੇ ਆਉਂਦਾ, ਇਹਨਾਂ ਦੇ ਜ਼ਰੂਰ ਗਲਤ ਹੈ ਇਹ।
ਨਹੀਂ, ਜਿਹੜਾ ਪਹਿਲੇ ਪਾਸੇ ਥਾਂ ਦੱਸਦੇ ਸੜਕ ਦੇ ਉਧਰ ਪਿਆ, ਉਧਰ ਲੱਗ ਜੇ ਥਾਂ ਪਿਆ ਉਧਰ।
ਹਾਂ, ਉਹ ਉਧਰਲੇ ਪਾਸੇ ਨਹੀਂ ਜਗ੍ਹਾ ਹੈ ਨਹੀਂ, ਆਹ ਰਸਤਾ ਜਾਂਦਾ ਜੀ ਘਰ ਦੇ ਨਾਲ ਨਾਲ।
ਉਧਰਲੇ ਪਾਸੇ ਜਮਾ ਨਾਲੇ ਜੇ ਟ੍ਰਾਂਸਫਾਰਮ ਲੱਗੂਗਾ ਨਾ 1 ਜਾਂ 2 ਫੁੱਟ ਉਧਰ ਇੱਧਰ ਹੋ ਸਕਦਾ, ਇਹ ਤਾਂ ਹੈ ਨਹੀਂ ਆਈ ਵੀ ਇੱਥੋਂ ਚੱਕ ਕੇ ਆਪਾਂ ਉਹ 50 ਫੁੱਟ ਅੱਗੇ ਕਰ ਲਾਂਗੇ, ਉੱਥੇ ਨਹੀਂ ਲੱਗਦਾ। ਜਦੋਂ ਪਹਿਲਾਂ ਵੀ ਇਹ ਇੱਥੇ ਕਿੰਨੇ ਚਿਰ ਦਾ ਲੱਗਿਆ ਹੋਇਆ ਇਹ।
ਇੱਕ ਮਿੰਟ ਤੁਹਾਨੂੰ ਉਹ ਵੀ ਗੱਲ ਦੱਸ ਦਿੰਦਾ ਵੀਰ ਜੀ, ਇਹ ਨਾਲ ਨਾ ਜਗ੍ਹਾ ਹੈਗੀ ਹੈ, ਘਰ ਹੈ, ਮਤਲਬ ਵੀ ਜ਼ਮੀਨ ਪਈ ਹੈ, ਇਹ ਜ਼ਮੀਨ ਵਿਕੀ ਹੋਈ ਹੈ, ਉਹਨਾਂ ਨੇ ਗਾਂਹ ਸਟੇ ਲਿਆ ਹੋਇਆ, ਉੱਥੇ ਤਾਂ ਲੱਗਦਾ ਹੀ ਨਹੀਂ ਇਹ ਗੱਲ।
ਕੱਲ ਕਿਹਾ ਕਹਿੰਦੀ ਟ੍ਰਾਂਸਫਾਰਮ ਇੱਥੇ ਹੀ ਲੱਗੂਗਾ, ਇੱਥੇ ਕਿਵੇਂ ਲੱਗੂਗਾ? ਟ੍ਰਾਂਸਫਾਰਮ ਇੱਥੇ ਲੱਗ ਨਹੀਂ ਸਕਦਾ। ਮੈਂ ਨਹੀਂ ਲੱਗਣ ਦਿੰਦੀ, ਲੈ ਮੈਂ ਨਹੀਂ ਲੱਗਣ ਦਿੰਦੀ, ਮੈਂ ਟੋਆ ਮੈਂ ਬੰਦ ਕੀਤਾ, ਠੀਕ ਹੈ ਨਾ? ਅੱਜ ਮੈਂ ਛੁੱਟੀ ਮਾਰੀ ਸਕੂਲ ਤੇ, ਮੈਂ ਜਮਾ ਨਹੀਂ ਗਈ, ਮੈਂ ਟੋਆ ਬੰਦ ਕੀਤਾ, ਮੈਂ ਟ੍ਰਾਂਸਫਾਰਮ ਸਾਰੇ ਇੱਥੇ ਲੱਗਣ ਨਹੀਂ ਦੇਣਾ। ਬਸ ਮੇਰੀ ਤਾਂ ਹੱਥ ਬੰਨ ਕੇ ਬੇਨਤੀ ਆ ਸਾਰੀ ਬਸਤੀ ਨੂੰ।
ਚਲੋ ਸਰ ਜੀ, ਐਂ ਤਾਂ ਪਤਾ ਨਾ ਵੀ ਇਹ ਬਾਥਰੂਮ ਜਮਾ ਲੈਟਰਿਨ ਬਾਥਰੂਮ ਇੰਨੀ ਕੁ ਤਾਂ ਸਮਝ ਹੈਗੀ ਹੈ ਨਾ, ਉੱਤੇ ਚੜ ਕੇ ਕਰਦੇ ਆ।
ਆ ਵੀ ਗੋਬਰ ਗੈਸ ਵੀ ਹੈ ਜੀ, ਗੋਬਰ ਗੈਸ ਵੀ ਆ। ਤੁਸੀਂ ਸਿਆਣੇ ਆ, ਮੁਲਾਜ਼ਮ ਆ। ਆਹ ਵੇਖੋ ਗੋਬਰ ਗੈਸ ਹੈਗਾ ਨਾ, ਇਹਦੇ ਵਿੱਚ ਡਿੱਗ ਪਿਆ ਤਾਂ ਸਾਡਾ ਕਿੰਨਾ ਨੁਕਸਾਨ ਹੋਊ। ਜੇ ਸਾਡੇ ਨੁਕਸਾਨ ਦਾ ਕੋਈ ਜ਼ਿੰਮੇਵਾਰ ਹੈਗਾ ਤਾਂ ਟ੍ਰਾਂਸਫਾਰਮ ਲਾ ਦੇਣ, ਲਿਖ ਕੇ ਦੇ ਦੇਣ ਵੀ ਹਾਂ ਅਸੀਂ ਜ਼ਿੰਮੇਵਾਰ ਆ, ਠੀਕ ਆ ਨਾ? ਬਸ ਸਾਨੂੰ ਲਿਖ ਕੇ ਦੇ ਦੇਣ, ਅਰਜੀ ਲਿਖ ਕੇ ਦੇ ਦੇਣ, ਸਰਕਾਰ ਉੱਥੋਂ ਦਫ਼ਤਰ ਚੋਂ ਸਾਈਨ ਕਰਾ ਕੇ ਦੇ ਦੇਣ ਸਾਨੂੰ ਵੀ ਹਾਂ ਵੀ ਅਸੀਂ ਭਾਈ ਜ਼ਿੰਮੇਵਾਰ ਆ, ਟ੍ਰਾਂਸਫਾਰਮ ਲਾਉਨੇ ਆ। ਜੇ ਕੱਲ ਨੂੰ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਵੀ ਅਸੀਂ ਜ਼ਿੰਮੇਵਾਰ ਆ। ਬਸ ਮੈਨੂੰ ਤਾਂ ਬਸ ਅਰਜੀ ਚਾਹੀਦੀ, ਲਿਖ ਕੇ ਦੇ ਦੇਣ ਮੈਨੂੰ, ਟ੍ਰਾਂਸਫਾਰਮ ਭਲਾ ਲਾ ਦੇਣ ਇੱਥੇ, ਪਰ ਗੋਬਰ ਗੈਸ ਦਾ ਲਿਖ ਕੇ ਦੇਣ ਸਾਨੂੰ ਵੀ ਹਾਂ ਵੀ ਅਸੀਂ ਜ਼ਿੰਮੇਵਾਰ ਆ, ਮੇਰਾ ਨੁਕਸਾਨ ਹੋ ਗਿਆ, ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਮੇਰੇ ਘਰ 'ਚ ਕੋਈ ਜੇ ਗੈਸ ਚੱਲੂਗਾ ਤਾਂ ਕੋਈ ਬੰਬ ਧਮਾਕਾ ਤਾਂ ਹੋਊਗਾ ਹੀ ਹੈ। ਇਹ ਤਾਂ ਤੁਹਾਨੂੰ ਵੀ ਪਤਾ ਹੀ ਆ। ਮੈਨੂੰ ਕੱਲ ਕਿਹਾ ਵੀ ਇੱਥੇ ਗੋਬਰ ਗੈਸ ਇੱਥੇ ਹੀ ਲੱਗੂਗਾ।
ਗੋਬਰ ਕਹਿੰਦੇ ਕੋਲੇ ਲੱਗੂਗਾ ਟ੍ਰਾਂਸਫਾਰਮ। ਮੈਨੂੰ ਇਹ ਕਿਹਾ ਕੱਲ ਵੀ ਬਸਤੀ ਵਾਲਿਆਂ ਨੇ, ਸਾਰਿਆਂ ਨੇ ਕਿਹਾ, ਇੱਕ ਬੁੜੀ ਨੇ ਮੈਨੂੰ ਕਿਹਾ ਕੱਲ ਵੀ ਬਸਤੀ ਵਾਲਿਆਂ ਨੇ ਕਿਹਾ ਟ੍ਰਾਂਸਫਾਰਮ ਇੱਥੇ ਹੀ ਲੱਗੂਗਾ। ਤੁਸੀਂ ਦੱਸੋ ਵੀ ਇੱਥੇ ਨਜਾਇਜ਼ ਆ ਕਿ ਜਾਇਜ਼ ਆ, ਤੁਸੀਂ ਦੱਸੋ।
ਇਹ ਜਿਹੜਾ ਧਰਨਾ ਲਾਇਆ, ਇਹਦੇ ਨਾਲ ਲੋਕ ਵੀ ਬੜੇ ਪਰੇਸ਼ਾਨ ਹੋ ਰਹੇ ਨੇ ਤੇ ਕੈਮਰਾ ਮੈਨੂੰ ਕਹਿਣਾ ਦੂਰ ਤੱਕ ਤਸਵੀਰਾਂ ਦਿਖਾ ਦੇ। ਤੇ ਜਿਹੜਾ ਜਾਮ ਲੱਗਿਆ ਹੋਇਆ ਸੜਕ ਦੇ ਇੱਧਰਲੇ ਪਾਸੇ ਨੂੰ, ਟਰੈਕਟਰ, ਟਰਾਲੀਆਂ, ਹੋਰ ਵਹੀਕਲ ਜੋ ਆ ਰਹੇ ਸੀ ਤੇ ਉਹ ਰਸਤੇ ਦੇ ਵਿੱਚ ਖੜੇ ਆ ਤੇ ਇਹਨਾਂ ਨੇ ਬਸਤੀ ਵਾਲਿਆਂ ਨੇ ਇੱਥੇ ਲਾ ਲਿਆ ਅੱਜ ਧਰਨਾ ਤੇ ਧਰਨੇ ਨਾਲ ਕਿਵੇਂ ਮਾਤਾ?
ਮੈਂ ਕਿਹਾ ਇਹ ਜਦੋਂ ਉਦੋਂ ਲੱਗਿਆ ਸੀ ਉਦੋਂ ਹੀ ਇਹਨਾਂ ਨੇ ਚੁਕਾਉਣਾ ਸੀ ਬਾਈ ਇੱਥੋਂ। ਹਾਂ ਹਾਂ ਹਾਂ, ਆ ਤਾਂ ਅਸੀਂ ਵੀ ਨਰਮਾ ਚੁੱਕ
ਉਦੋਂ ਹੈ ਨਹੀਂ ਸੀ। ਹੁਣ ਹੈਗੇ ਆ ਨਾ, ਹੁਣ ਹੈਗੇ ਆ ਨਾ, ਹੁਣ ਲਵਾ ਦਿਓ ਫਿਰ।
ਅਸੀਂ ਤਾਂ ਨਾ ਜੀ
ਹੁਣ ਲਵਾ ਨਹੀਂ, ਤੁਸੀਂ ਮੂੰਹ ਤੋਂ ਸਾਰੇ ਘਰ ਮੂੰਹ ਤੋਂ ਮਿੱਠੇ ਆ, ਦਿਲ 'ਚ ਤੁਹਾਡੇ ਖੋਟਾਂ।
ਜੇ ਅਸੀਂ ਖੋਟੇ ਹੋ ਗਏ ਨਾ ਸੌ
ਅਸੀਂ ਵੇਖ ਹੀ ਰਹੇ ਆ ਨਾ ਵੀ ਕੌਣ ਟ੍ਰਾਂਸਫਾਰਮ ਲੱਗਣ ਦਿੰਦਾ, ਕੌਣ ਨਹੀਂ ਲੱਗਣ ਦਿੰਦਾ। ਇਹ ਗੱਲ ਬਹਿ ਕੇ ਵੀ ਮੁੱਦਾ ਆਪਣਾ ਹੱਲ ਹੋ ਸਕਦਾ। ਇਹ ਜਿਹੜਿਆਂ ਸਿੱਧਾ ਅਸੀਂ ਲੱਗਣ ਨਹੀਂ ਦਿੰਦੇ, ਅਸੀਂ ਹੁਣ ਇੱਥੇ ਹੈਗੇ ਆ, ਪਹਿਲਾਂ ਇੰਨੇ ਚਿਰ ਦਾ ਲੱਗਿਆ ਹੋਇਆ ਨਾ, ਸਾਰਿਆਂ ਨੂੰ ਪਤਾ, ਠੀਕ ਹੈ ਨਾ? ਤੇ ਹੁਣ ਕਹਿੰਦੇ ਅਸੀਂ ਇੱਥੇ ਲੱਗਣ ਨਹੀਂ ਦਿੰਦਾ। ਹੁਣ ਇਹ ਤਾਂ ਹੈ ਨਹੀਂ ਵੀ ਇੱਕ ਤਿੰਨ ਘਰਾਂ ਪਿੱਛੇ ਆਪਾਂ ਬਿਜਲੀ ਜਮਾ ਬੰਦ ਕਰ ਲਈਏ।
ਉਹ ਤੁਹਾਡੇ ਨਾਲ ਅਸੀਂ ਵੀ ਐਗਰੀ ਹਾਂ, ਸਾਰਿਆਂ ਨੇ ਐਗਰੀ ਹਾਂ ਅਸੀਂ ਤਾਂ। ਵੇਖੋ, ਸਾਰਿਆਂ ਨੂੰ ਤਕਲੀਫ ਆ, ਇੱਕ ਨੂੰ ਹੁੰਦੀ ਆ, ਸਾਰਿਆਂ ਨੂੰ ਹੁੰਦੀ ਆ। ਇਹਦਾ ਬਹਿ ਕੇ ਕੋਈ ਨਾ ਕੋਈ ਹੱਲ ਕੱਢਿਆ ਜਾ ਸਕਦਾ ਸੀ। ਜਿਵੇਂ ਤੁਸੀਂ ਇਹਨਾਂ ਦੇ ਪਰਿਵਾਰ ਨੂੰ ਭਾਲੋ, ਤੁਸੀਂ ਬਹਿ ਜਾਓ ਵੀ ਕਿੱਥੇ ਜਗ੍ਹਾ ਲੱਗਦੀ ਆ, ਆਪਾਂ ਉੱਥੇ ਲਾ ਦਿੰਦੇ ਆ ਬਹਿ ਕੇ।
ਬਹਿ ਕੇ ਹੱਲ ਰੌਲਾ ਤਾਂ ਉਹੀ ਜੇ ਬਹਿ ਕੇ ਹੱਲ ਹੁੰਦਾ, ਪਰ ਬਹਿੰਦੇ ਨਹੀਂ। ਜਿਹੜੇ ਬੰਦੇ ਹੈਗੇ ਤਿੰਨ ਚਾਰ ਘਰ ਹੈਗੇ ਜਿਹੜੇ ਉਂਗਲਾਂ ਦੇ ਉੱਤੇ ਆ।
ਉਹ ਪਰਿਵਾਰ ਕਹਿ ਰਿਹਾ ਵੀ ਅੱਗੇ ਜਾ ਕੇ ਕਰਕੇ ਲਾ ਲਓ ਕਿ ਸਾਨੂੰ ਨੁਕਸਾਨ ਹੈ ਵੀ ਇਹਦਾ।
ਬਾਈ ਜੀ, ਤੁਸੀਂ ਵਾਰੀ-ਵਾਰੀ ਅੱਗੇ ਦਾ ਕਹੀ ਜਾਂਦੇ ਆ, ਉਹ ਜਗ੍ਹਾ ਵਾਲਿਆਂ ਨੇ ਸਟੇ ਲਿਆ ਹੋਇਆ, ਨਾਲ ਰਸਤਾ ਪਹੀ ਜਾਂਦੀ ਹੈ ਘਰਾਂ ਦੇ ਨਾਲ ਦੀ।
ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਉਹ ਕਹਿੰਦੇ ਅਸੀਂ ਨਹੀਂ ਲੱਗਣ ਦੇਣਾ, ਫਿਰ ਇਹ ਘਰ ਵਾਲੇ ਵੀ ਕਿਉਂ ਲੱਗਣ ਦੇਣਗੇ?
ਉਹ ਇਹ ਘਰ ਵਾਲਿਆਂ ਦੇ ਤਾਂ ਅਸੀਂ ਲਵਾ ਕੇ ਖੁਸ਼ ਹੀ ਨਹੀਂ। ਮੈਂ ਤਾਂ ਆਪ ਖੁਦ ਕਹਿੰਦਾ ਵੀ ਇਹਨਾਂ ਦਾ ਥੋੜਾ ਹੀ ਜਗ੍ਹਾ ਇਹਨਾਂ ਦੇ।
ਫਿਰ ਲੱਗੂ ਕਿੱਥੇ?
ਉਹ ਯਾਰ ਥੋੜੀ ਐਡਜਸਟਮੈਂਟ ਸੜਕ ਦੀ ਜਗ੍ਹਾ 'ਚ ਲੈ ਲਓ।
ਸੜਕ ਦੀ ਫਿਰ ਲੋਕਾਂ ਨੂੰ ਤਕਲੀਫ ਆਉਂਦੀ ਲੰਘਣ ਵਾਲਿਆਂ ਨੂੰ।
ਉਹ ਨਹੀਂ ਯਾਰ, ਬਹੁਤ ਜਗ੍ਹਾ ਪਈ ਆ ਬਈ ਯਾਰ ਸੜਕ ਦੇ ਨਾਲ।
ਯਾਰ ਕਮਾਲ ਹੈ, ਸਾਰੇ ਸੁੱਖ ਤਾਂ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ।
ਤੇ ਫਿਰ ਹੁਣ ਇਹਨੂੰ ਕਿੱਥੇ ਹਵਾ 'ਚ ਲੱਗੂਗਾ ਇਹ?
ਫਿਰ ਮਹਿਕਮਾ ਬਿਜਲੀ ਘਰ ਵਾਲੇ ਜੈਤੋ ਰੱਖ ਦਿੰਦੇ ਆ, ਫਿਰ ਉੱਥੋਂ ਤਾਰਾਂ ਜੋੜ ਦਿਆ ਕਰਨਗੇ ਤੁਹਾਨੂੰ।
ਚਲੋ ਤੁਸੀਂ ਤਾਂ ਬਹੁਤਿਆਂ ਦੇ ਮਸਲੇ ਸੁਣਦੇ, ਤੁਸੀਂ ਦੱਸੋ ਵੀ ਇਹ ਹਵਾ 'ਚ ਲੱਗ ਜੇ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਜਦੋਂ ਤੂੰ ਕਹਿੰਦਾ ਉਹ ਮੈਂ ਨਹੀਂ ਲੱਗਣ ਦਾ, ਤੀਜਾ ਕਹਿੰਦਾ ਮੈਂ ਨਹੀਂ ਲੱਗਣ ਦਾ, ਚੌਥਾ ਕਹਿੰਦਾ ਮੈਂ ਨਹੀਂ ਲੱਗਣ ਦਾ, ਫਿਰ ਲੱਗੂਗਾ ਕਿੱਥੇ? ਲੱਗਣਾ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਹੀ। ਜਿਹੜੇ ਟਰਾਂਸਫਾਰਮ ਖੰਭੇ ਲਾਦੇ ਕਿਹਦੇ ਜ਼ਮੀਨਾਂ ਵਿੱਚ ਜਾਂਦੇ ਉਹ?
ਫਿਰ ਜਿਹੜੀ ਜਗ੍ਹਾ ਤੇ ਲੱਗਿਆ ਹੋਇਆ ਉਹ ਜਗ੍ਹਾ ਦਾ ਕੀ ਹੈ?
ਜਿਹੜੇ ਖੰਭੇ ਜਾਂਦੇ, ਤੈਨੂੰ ਬਿਜਲੀ ਆਉਂਦੀ ਹੈ ਨਾ?
ਆਉਂਦੀ ਹੈ।
ਤੇ ਉਹ ਕਿਸੇ ਦੇ ਵਾਹਣ ਵਿੱਚ ਲੰਘ ਕੇ ਆਈ ਹੈ।
ਤੇ ਮੈਂ ਵੀ ਗਾਂਹ ਦਿੱਤੀ ਹੈ।
ਹਾਂ, ਫਿਰ ਐਂ ਹੁੰਦਾ, ਐਂ ਹੁੰਦਾ। ਜੇ ਆਪਾਂ ਕਹਿ ਦਈਏ ਮੈਨੂੰ ਬਿਜਲੀ ਮਿਲ ਜੇ, ਰਲ ਮਿਲ ਕੇ ਸਾਰਾ ਹੱਲ ਹੋ ਸਕਦਾ।
ਚਲੋ ਤੁਸੀਂ ਸਾਂਝੇ ਬੰਦਿਆਂ ਨਾਲ ਉਧਰ ਦੇ ਨਾਲ ਉਧਰ, ਤੁਸੀਂ ਦੱਸ ਦਿਓ ਵੀ ਕਿੱਥੇ ਲਵਾ ਦਈਏ।
ਪੱਤਰਕਾਰ ਇਹਦਾ ਫੈਸਲਾ ਨਹੀਂ ਕਰਦਾ ਹੁੰਦਾ, ਅਸੀਂ ਇਹਦਾ ਫੈਸਲਾ ਨਹੀਂ ਕਰਨਾ, ਫੈਸਲਾ ਨਗਰ ਨੇ ਕਰਨਾ, ਤੁਸੀਂ ਕਰਨਾ ਲੋਕਾਂ ਨੇ।
ਹੁਣ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਚੱਲ 2-3 ਫੁੱਟ ਪਰਾਂ ਨੂੰ ਕਰ ਲਓ, 2-3 ਫੁੱਟ ਨਾਲ ਫਰਕ ਪੈ ਜੂ ਇਸੇ।
ਐ ਕਰੋ, ਇਹਨਾਂ ਨੂੰ ਬਹਾਓ ਤੇ ਇਹਨਾਂ ਨੂੰ ਬਹਾਓ, ਬਹਿ ਕੇ ਹੱਲ ਕਰੋ।
ਪਰਾਂ ਨੂੰ ਕਿਵੇਂ ਕਰ ਲਓ? ਜਦੋਂ ਖਾਲੇ ਦੇ ਉਰਲੇ ਪਾਸੇ ਜਗ੍ਹਾ ਹੈ, ਰਸਤਾ ਖਾਲੇ ਦੇ ਉਰਲੇ ਪਾਸੇ ਆ ਪਈ, ਜਿਹੜਾ ਲੰਘ ਹੈ, ਪਰਲੇ ਪਾਸੇ ਲਾ ਦੋ 6 ਫੁੱਟ ਜਗ੍ਹਾ ਪਈ ਹੈ।
ਫਿਰ ਅੱਜ ਤੱਕ ਖਾਲਿਆਂ ਦੇ ਉੱਤੇ ਟ੍ਰਾਂਸਫਾਰਮ ਲੱਗਦੇ ਆਏ ਆ।
ਖਾਲੇ ਦੇ ਪਰ ਉਹ ਤੇ ਪਰੇ ਸੜਕ ਦਾ ਸਰਕਾਰੀ ਇਹ।
ਪਹਿਲਾਂ ਮੇਰੀ ਗੱਲ
ਖਾਲੇ ਦੇ ਉੱਤੇ ਟ੍ਰਾਂਸਫਾਰਮ ਲੱਗ ਸਕਦਾ? ਪਹਿਲਾਂ ਐਂ ਦੱਸੋ।
ਉਦੋਂ ਪਰੇ ਨੂੰ
ਲੱਗ ਜੂਗਾ?
ਜੇ ਜਗ੍ਹਾ ਪਈ ਆ, ਜਗ੍ਹਾ ਪਈ ਆ ਤੇ ਲੱਗ ਸਕਦਾ।
6 ਫੁੱਟ ਜਗ੍ਹਾ
ਤੇਰੀ ਪ੍ਰਾਈਵੇਟ ਜਗ੍ਹਾ ਤੇ ਜਗ੍ਹਾ ਤਾਂ ਉਹਦੀ ਵੀ ਜ਼ਮੀਨ ਆ ਯਾਰ।
ਅਗਲੇ ਦੇ ਬਾਹਰ ਚ, ਇਹ ਆਂਦੇ ਬਾਹਰ ਚ ਤਾਂ ਅਗਲੇ ਦੇ ਲੱਗ ਜੇ।
ਚੱਲ ਐਂ ਕਰ ਤੂੰ।
ਅਗਲੇ ਦੇ ਤਾਂ ਬਾਹਰ ਚ ਵੀ ਲੱਗ ਜੇ।
ਅਸੀਂ ਇਹ ਗੱਲ ਕਹਿੰਦੇ ਆ, ਪ੍ਰਦੀਪ ਉੱਥੇ ਲਵਾ ਦੇ ਸਾਨੂੰ ਕਹਿ ਕੇ, ਪ੍ਰਦੀਪ ਲਵਾ ਦੇ ਉੱਥੇ।
ਕਹਿ ਗਿਆ ਸੀ ਢੁੱਚ ਡਾਉਣ ਵਾਲਿਆਂ ਨੇ ਢੋਡਾ ਰਾਤੀ ਅਰਜੀ ਲਿਖ ਕੇ ਦੇਤੀ।
ਇੱਥੇ 35 ਘਰ ਇੱਕ ਪਾਸੇ ਆ, ਤਿੰਨ ਚਾਰ ਘਰ ਇੱਕ ਪਾਸੇ ਆ। ਇਹ ਕਿਸੇ ਦਾ ਹੱਲ ਨਹੀਂ ਹੋਣ ਦਿੰਦੇ। ਇਹਨੇ ਬੰਦਿਆਂ ਨੇ ਉਂਗਲਾਂ ਲੱਗਣਾ ਹੋਈਆਂ ਇਹਨਾਂ ਨੂੰ, ਠੀਕ ਆ ਨਾ? ਇਹ ਇਹਨਾਂ ਬੰਦਿਆਂ ਨੇ ਤਾਂ ਤੋਂ ਫੋਨ ਕਰਾਇਆ ਹੋਇਆ ਜਿਹੜੇ ਇਹਨਾਂ ਦਾ ਆਪ ਦਾ ਖਾਸ ਬੰਦਾ ਇਹਨਾਂ ਦਾ।
ਇੰਨੀ ਨੂੰ ਕਰ ਇੱਧਰ। 6 ਮਹੀਨੇ ਹੋ ਗਏ ਟ੍ਰਾਂਸਫਾਰਮ ਲਿਆ ਕੇ ਰੱਖੀ ਬੈਠਾ ਮੈਂ ਘਰੇ 100 ਦਾ ਲਵਾਉਣ ਦੀ ਖਾਤਰ ਵੀ ਆਹ ਜਿਹੜਾ ਗਰਮੀ 'ਚ ਆ ਪੰਗਾ ਨਾ ਹੋਵੇ। ਜੇਈ ਕਹਿੰਦਾ ਵੀ ਖਾਲੇ ਤੋਂ ਪਰੇ ਜਿੱਥੇ ਮਰਜ਼ੀ ਲਾ ਲਓ, ਵੀ ਇਹਨਾਂ ਦੇ ਬਾਹਰ 'ਚ ਨਹੀਂ ਲੱਗਣਾ ਚਾਹੀਦਾ। 10-12 ਫੁੱਟ ਜਗ੍ਹਾ ਸਿਰਫ ਵਿਚਾਰਿਆਂ ਦੇ, ਵੀ ਉਹ ਜੋੜੇ ਤੇ ਲੱਗੂਗਾ, 7 ਕੁਇੰਟਲ weight ਆ ਉਹਦਾ, ਠੀਕ ਹੈ। ਪਰ ਇਹ ਗੋਬਰ ਗੈਸ ਪਲਾਂਟ ਲੱਗਿਆ ਹੋਇਆ, ਉਹ ਇਹ ਆਂਦੇ ਨਾ ਪਰੇ ਨੂੰ ਕਰ ਲਓ, ਉਹ ਪਾਣੀ ਉਹਨਾਂ ਨੇ ਟੋਏ ਪੱਟੇ ਸੀ ਤੇ ਪਾਣੀ ਵੇਖੋ ਕਿੰਨਾ ਆ ਗਿਆ ਵਿੱਚ ਉਹਦੇ।
ਇਹ ਗੋਬਰ ਗੈਸ ਪਲਾਂਟ ਤੁਹਾਡਾ ਇਹ?
ਇਹ ਸਾਡਾ ਹੈ। ਤੇ ਨਾ ਹੀ ਮੇਰੀ ਜਗ੍ਹਾ 'ਚ ਪਹਿਲਾਂ ਟ੍ਰਾਂਸਫਾਰਮ ਲੱਗਿਆ। ਮੈਂ ਜਦੋਂ ਇਹ ਇਹਨਾਂ ਨੂੰ ਉੱਥੇ ਇਤਰਾਜ਼ ਹੋ ਸਕਦਾ ਹੈ, ਤੇ ਮੈਂ ਆਪਦੇ ਬਾਹਰ 'ਚ ਕਿਵੇਂ ਲੱਗਣ ਦੇ ਦੂੰਗਾ? ਮੈਨੂੰ ਵੀ ਇਤਰਾਜ਼ ਹੋ ਸਕਦਾ ਹੈ। ਫਿਰ ਮੇਰਾ ਗੈਸ ਪਲਾਂਟ ਹੈ, ਜੇ ਉਹ ਕੱਲ ਨੂੰ ਹੁਣ ਤਾਂ ਇਹ ਖੜਾ ਕਰ ਜਾਣਗੇ ਟਿਕਾ ਕੇ ਜੀ, ਤੇ ਕੱਲ ਨੂੰ ਚਖੇੜੇ ਨਾਲ ਉੱਤੇ ਡਿੱਗ ਪਿਆ ਤੇ ਆ ਘਰ ਤਾਂ ਸਾਰੇ ਮੱਚ ਜਾਣਗੇ, ਫੇਰ ਕੌਣ ਜ਼ਿੰਮੇਵਾਰ ਹੈ? ਲਿਖ ਕੇ ਦੇ ਦੇਣ ਤੇ ਲਾ ਦੇਣ ਲੈ ਜਿੱਥੇ ਮਰਜ਼ੀ। ਪਹਿਲਾਂ ਮੇਰੀ ਇੱਕ ਮਿੰਟ, ਮੇਰੀ ਗੱਲ ਤਾਂ ਪੂਰੀ ਹੋ ਜਾਂਦੋ। ਆ 25 ਦਾ ਟ੍ਰਾਂਸਫਾਰਮ ਹੈ, ਉਹ ਖੰਭੇ ਲਾ ਲਾ ਕੇ ਖੜਾਇਆ, ਉਧਰ ਵੇਖੋ, ਖੰਭੇ ਲਾ ਲਾ ਕੇ ਖੜਾਇਆ, ਉਹ ਉੱਤੇ ਡਿੱਗਦਾ ਸੀ, ਅਸੀਂ ਆਪ ਖੰਭਾ ਖਿੱਚ ਕੇ ਲਿਆਏ ਵੀ ਕਿਤੇ ਉੱਤੇ ਨਾ ਡਿੱਗ ਪਏ। ਤੇ ਇਹ ਖਾਲੇ ਦੇ ਪਰੇ ਸਰਕਾਰੀ ਜਗ੍ਹਾ ਪਈ ਆ, ਵੇਖੋ ਕਿੰਨੀ, ਤੇ ਉੱਥੇ ਲੱਗਣ 'ਚ ਇਹਨਾਂ ਨੇ ਅਰਜੀ ਲਿਖ ਕੇ ਦਿੱਤੀ ਹੈ ਵੀ ਸਾਨੂੰ ਇਤਰਾਜ਼ ਆ, ਉੱਥੇ ਲੱਗਣ ਨਹੀਂ ਦਿੰਦੇ। 6 ਮਹੀਨੇ ਪਹਿਲਾਂ ਹੀ ਲੱਗਦਾ ਹੀ ਇਹ ਟ੍ਰਾਂਸਫਾਰਮ ਜਿਹੜਾ ਇਹਨਾਂ ਨੇ ਢੁੱਚ ਚੜਾਈ ਹੈ, ਤੇ ਇਹ ਉਲਟਾ ਦੂਜਿਆਂ 'ਚ ਕਸੂਰ ਕੱਢਦੇ ਆ ਵੀ ਇਹ ਨਹੀਂ ਲੱਗਣ ਦਿੰਦੇ। ਲੱਗਣ ਹਾਲਾਂਕਿ ਪਹਿਲਾਂ ਨਹੀਂ ਦਿੱਤਾ, 6 ਮਹੀਨੇ ਪਹਿਲਾਂ ਲੱਗਦਾ ਸੀ ਇਹ। ਹੁਣ ਪੁੱਛ ਲਓ ਜਿਹਨੂੰ ਪੁੱਛਣਾ ਜਿਹੜਾ
ਰੌਲਾ ਪਤਾ ਕੀ ਹੈ ਜੀ, ਜਦੋਂ ਮੰਨ ਕੇ ਚਲੋ ਟ੍ਰਾਂਸਫਾਰਮ ਇਹ ਕਦੋਂ ਦੇ ਲਿਆ ਕੇ ਰੱਖੇ ਬੈਠੇ ਜੀ, ਇੱਧਰ ਨਾ ਤਾਂ ਇੱਧਰ ਲੱਗਣ ਦਿੱਤਾ ਇਹਨੇ, ਨਾ ਇੱਧਰ ਲੱਗਣ ਦਿੱਤਾ, ਇੱਧਰ ਤੇ ਲੱਗੂ ਕਿੱਥੇ ਤੇ ਵਾਹਣਾ ਵਿੱਚ ਇਹਨਾਂ ਨੇ ਆਪਦੇ ਵਾਹਣਾ ਵਿੱਚ ਦੀ ਲਾਈਟਾਂ ਨੀ ਲਗਾਏ। ਇਹ ਵਾਹਣਾ ਵਿੱਚ ਦੀ ਲੋਕਾਂ ਨੇ ਵਾਹਣਾ ਵਿੱਚ ਦੀ ਲਾਈਟਾਂ ਇਹਨਾਂ ਨੇ ਮੋਟਰਾਂ ਨੇ ਲਾਈਟਾਂ ਲਗਵਾਈਆਂ ਇਹਨਾਂ ਨੇ। ਉਹ ਕਿੱਧਰ ਦੀ ਲਾਈਟਾਂ ਗਈਆਂ? ਉਹ ਕਿੱਧਰ ਦੀ ਲਾਈਟਾਂ ਇਹਨਾਂ ਲਵਾਈਆਂ? ਉਹ ਕਿੱਧਰ ਦੀ ਲਾਈਟ ਗਈ ਹੈ ਓਏ? ਉਹ ਜਿਹੜੇ ਇਹਨਾਂ ਵਾਹਣਾ ਨੂੰ ਇਹ ਮੋਟਰਾਂ ਨਾਲ ਪਾਣੀ ਲਾਉਂਦੇ ਆ, ਲੋਕਾਂ ਨੇ ਵਾਹਣਾ ਵਿੱਚ ਦੀ ਗਈ ਲਾਈਟ, ਉਹ ਕਿੱਥੋਂ ਦੀ ਗਈ ਹੈ? ਇਹ ਸਰਕਾਰ ਦਾ ਥਾਂ 5 ਫੁੱਟ ਥਾਂ ਪਿਆ ਹੈ। ਸਰਕਾਰ ਦਾ ਪਿਆ ਨਾ, ਇਹ ਸਰਕਾਰ ਦੇ ਥਾਂ 'ਚ ਵੀ ਨਹੀਂ ਲੱਗਣ ਦਿੰਦੇ।